ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਉਹਨੇ ਕਿਹਾ ਕਿ ਨਸ਼ਿਆ ਵਿਰੋਧ ਲੜਾਈ ਵਿੱਚ ਪੂਰਾ ਪੰਜਾਬ ਇਕਜੁੱਟ ਹੋ ਜਾਵੇ ਕਿਉਂਕਿ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਨ ਨਾਲ ਹੀ ਖਤਮ ਹੋਵੇਗਾ ਲੋੜ ਹੈ ਨੌਜਵਾਨਾਂ ਨੂੰ ਸਹੀ ਸੇਧ ਦੇਣ ਦੀ ਨਸ਼ੇ ਦੀ ਸਮੱਸਿਆ ਬੇਰੁਜ਼ਗਾਰੀ ਨਾਲ ਜੁੜੀ ਹੋਈ ਹੈ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਉਹਨਾਂ ਨੂੰ ਰੋਜ਼ਗਾਰ ਮੋਹਈਆ ਕਰਵਾਉਣਾ ਜ਼ਰੂਰੀ ਹੈ ਉਹਨੇ ਕਿਹਾ ਕਿ ਸੜਕਾਂ ਬੰਦ ਹੋਣ ਕਾਰਨ ਪੰਜਾਬ ਦਾ ਵਪਾਰ ਤੇ ਉਦਯੋਗ ਪ੍ਰਭਾਵਿਤ ਹੋਇਆ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮਹਿੰਮ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤੀ ਹੋਈ ਹੈ ਸਦਾ ਭਗਵੰਤ ਸਿੰਘ ਮਾਨ ਮਾਨਜੋਤ ਮੁੱਖ ਮੰਤਰੀ ਪੰਜਾਬ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਕਿ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਜੜ੍ਹ ਤੋਂ ਖਤਮ ਕਰਨਾਗਾ ਪਰ ਸਾਡੀ ਜਿਹੜੀ ਕਮੇਟੀ ਲਗਾਤਾਰ ਕੰਮ ਕਰ ਰਹੀ ਹੈ ਔਰ ਬਹੁਤ ਅੱਛਾ ਕੰਮ ਵੀ ਹੋਇਆ ਬਹੁਤ ਵੱਡਾ ਨਸ਼ੇ ਤਸਕਰ ਫੜ ਕੇ ਜੇਲ੍ਹਾਂ ਜੀ ਭੇਜੇ ਗਏ ਔਰ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰ ਘਾਹੇ ਗਏ ਟੈਟਰੀ ਕੀਤੇ ਗਏ ਬਹੁਤ ਬਹੁਤ ਸਾਰੇ ਮਿਲਦੇ ਨੇ ਉਹ ਮੈਂ ਸਮਝਣਾ ਮੁਕਾਬਲਿਆਂ ਦੇ ਦੌਰਾਨ ਪੋਸਟ ਦਾ ਸ਼ਤਾ ਵੀ ਬਣੇ ਸੋ ਇਹ ਮਹਿਮ ਜਿਹੜੀ ਆ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਆ ਮੈਂ ਪੰਜਾਬ ਪੁਸ ਦੀ ਵੀ ਸਲਾਹ ਕਰਦਾ ਹਾਂ ਦੂਸਰੇ ਪਾਸੇ ਇਹ ਕੰਨਾ ਇਹ ਨਹੀਂ ਕਿ ਤੁਸੀਂ ਨਸ਼ਾ ਤਸਕਰਾਂ ਨੂੰ ਫੜ ਲੋਗੇ ਇਹ ਨਸ਼ਾ ਬੰਦ ਤਾਂ ਹੋਊਗਾ ਜੇਕਰ ਸਾਡਾ ਨੌਜਵਾਨ ਜਿਹੜਾ ਨਸ਼ੇ ਦੇ ਦਲਦਲ ਚ ਫਸਿਆ ਹੋਇਆ ਉਹਨੂੰ ਰੋਜ਼ਗਾਰ ਮਿਲੂਗਾ ਰੋਜ਼ਗਾਰ ਤਾਂ ਮਿਲੂਗਾ ਜੇਕਰ ਪੰਜਾਬ ਦੇ ਅੰਦਰ ਦ੍ਰਿਸ਼ਟੀ ਆਉਂਗੀ ਪਰ ਪਿਛਲੇ ਕਾਫੀ ਲੰਬੇ ਅਸਤ ਤੋਂ ਸਾਲ ਤੋਂ ਪਰਦਾ ਸਮਾ ਹੋ ਗਿਆ ਸਾਡੇ ਦੋ ਬਾਰਡਰ ਸ਼ੰਭੂ ਦਾ ਬਾਰਡਰ ਖਨੋਰੀ ਦਾ ਬਾਰਡਰ ਕਿਸਾਨੀ ਮੰਗਾ ਦੇ ਘੱਟ ਬੰਦ ਪਏ ਨੇ ਮੰਗਾ ਕਿਹਦੇ ਖਿਲਾਫ ਲੰਘਦੀਆਂ ਮੰਗਾ ਕੇਂਦਰ ਦੇ ਖਿਲਾਫ ਲੰਘਦੀਆਂ ਕੇਂਦਰ ਸਰਕਾਰ ਦੇ ਖਿਲਾਫ ਲੰਘਦੀਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਨਹੀਂ ਪਰ ਲੇਕਿਨ ਨਕਸ਼ਾ ਕੀ ਜਾ ਹੋ ਰਿਹਾ ਪੰਜਾਬ ਦਾ ਹੋ ਰਿਹਾ ਪੰਜਾਬ ਦੀ ਆਰਥਿਕਤਾ ਦਾ ਹੋ ਰਿਹਾ ਪੰਜਾਬ ਆਰਥਿਕ ਤੌਰ ਤੇ ਪਛੜ ਰਿਹਾ ਜੇ ਮੈਂ ਪਿਛੇ ਥੋੜਾ ਜਿਹਾ ਪਿੱਛੇ ਜਾਵਾਂ 2003 ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਾਂ ਤਾਂ 2003 ਦੇ ਅੰਦਰ ਜੀਡੀਪੀ ਦੇ ਅੰਦਰ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬ ਦੀ ਹੁੰਦੀ ਸੀ ਅੱਜ ਪੰਜਾਬ 19ਵੇਂ ਨੰਬਰ ਤੇ ਪਹੁੰਚ ਗਿਆ ਸੋ ਇਹਦਾ ਕਾਰਨ ਕੀ ਆ ਕਿ ਕਿਤੇ ਨਾ ਕਿਤੇ ਇੰਡਸਟਰੀ ਜਿਹੜੀ ਆ ਉਹ ਪੰਜਾਬ ਵੱਲ ਨਹੀਂ ਆ ਰਹੀ ਸੋ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪਿੱਛੇ ਨੂੰ ਜਾ ਰਹੇ ਨੇ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਇਸ ਲਈ ਕਮਿਟਡ ਆ ਕਿ ਪੰਜਾਬ ਦੇ ਅੰਦਰ ਅਸੀਂ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਨੇ ਪੰਜਾਬ ਦੇ ਅੰਦਰ ਅਸੀਂ ਵੱਧ ਵੱਧ ਇੰਡਸਟਰੀ ਲੈ ਕੇ ਆਉਣੀ ਆ ਤਾਂ ਕਿ ਸਾਡੇ ਨੌਜਵਾਨ ਨੂੰ ਪੰਜਾਬ ਦੇ ਰੋਜ਼ਗਾਰ ਮਿਲੇ ਜੇ ਤਾਂ ਰੋਜ਼ਗਾਰ ਮਿਲੂਗਾ ਤਾਂ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹੂਗਾ ਕਿਉਂਕਿ ਨਸ਼ਿਆਂ ਨੂੰ ਨਸ਼ਿਆਂ ਤੋਂ ਤੋੜਨ ਦਾ ਇੱਕੋ ਇੱਕ ਹੱਲ ਆ ਕਿ ਬੱਚੇ ਨੂੰ ਰੋਜ਼ਗਾਰ ਦਿਓ ਨੌਜਵਾਨਾਂ ਨੂੰ ਰੋਜ਼ਗਾਰ ਦਿਓ ਉਹਦੇ ਲਈ ਸਰਕਾਰ ਬਹੁਤ ਕਮਿਟਡ ਆ ਦੋ ਜਿਹੜੇ ਹਾਈ ਦੇ ਵੱਧ ਹੋਣ ਦੇ ਕਾਰਨ ਦੋ ਵੱਧ ਹਾਈ ਦੇ ਵੱਧ ਸੀਗੇ ਉਹ ਦੋ ਹੀ ਪੰਜਾਬ ਦੀ ਲਾਈਫਲਾਈਨ ਨੇਗੇ ਪੂਰੇ ਦੇਸ਼ ਦੇ ਨਾਲ ਵਪਾਰੀ ਲੱਗ ਸੀ ਮੈਂ ਦੋਨਾਂ ਰੂਟਸ ਤੇ ਰਹੀ ਹੁੰਦਾ ਸੀ ਸ਼ੰਭੂ ਬਾਰਡਰ ਤੇ ਰਹੀ ਹੁੰਦਾ ਸੀ ਖਰੋੜੀ ਬਾਰਡਰ ਤੇ ਰਹੀ ਹੁੰਦਾ ਸੀ ਉਹ ਦੋਨੇ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਬੰਦ ਸੀਗੇ ਸੋ ਬਹੁਤ ਵੱਡੀ ਪੱਧਰ ਤੇ ਪੰਜਾਬ ਦਾ ਵਪਾਰ ਪ੍ਰਭਾਵਤ ਹੋਇਆ ਮੇਰੀ ਦਾਦੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਆਵਾਜ਼ ਨਹੀਂ ਪਾਰਟੀ ਤੁਹਾਡੇ ਦਾਦੀ ਖੜੀ ਹੈ ਸਰਕਾਰ ਤੁਹਾਡੇ ਦਾਦੀ ਖੜੀ ਹੈ ਮੰਗਾਂ ਕੇਂਦਰ ਸਰਕਾਰ ਦੇ ਖਿਲਾਫ ਨੇ ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਵੀ ਵਰਗੀ ਪ੍ਰੋਟੈਸਟ ਕਰੋਗੇ ਅਸੀਂ ਤੁਹਾਡੇ ਨਾਲ ਆਗੇ ਪਰ ਲੇਕਿਨ ਪੰਜਾਬ ਨੂੰ ਪ੍ਰਭਾਵਤ ਨਾ ਕਰੋ ਪੰਜਾਬ ਦੇ ਹਾਈਵੇ ਨਾ ਰੋਕੋ ਤੁਹਾਡ ਨੂੰ ਬਾਰ ਬਾਰ ਜਿਹੜੀ ਅਪੀਲ ਹੈਗੀ ਔਰ ਦੂਸਰਾ ਮੈਂ ਚਾਹਨਾ ਕਿ ਅਸੀਂ ਤਾਂ ਪਿੱਛੇ ਜਿਹੜੇ ਤੋਂ ਵਿਧਾਨ ਸਭਾ ਸੈਸ਼ਨ ਹੋਇਆ ਸੀ ਫਰਵਰੀ ਦੇ ਅੰਦਰ ਇਸੇ ਮਹੀਨੇ ਜਦੋਂ ਸੈਸ਼ਨ ਹੋਇਆ ਤਾਂ ਅਸੀਂ ਉਹ ਸੈਸ਼ਨ ਦੇ ਦੌਰਾਨ ਮਤਾ ਪਾਸ ਕਰਕੇ ਜੋ ਕੇਂਦਰ ਦੇ ਸਰਕਾਰ ਨੇ ਕਿਸਾਨ ਨੂੰ ਮਾਰਨ ਦੀ ਨੀਤੀ ਲੈ ਕੇ ਆਈ ਸੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਸੀਗਾ ਕਿ ਪੰਜਾਬ ਦੇ ਕਿਸਾਨ ਨੂੰ ਦੇਸ਼ ਦੇ ਕਿਸਾਨ ਨੂੰ ਕਿਵੇਂ ਜਿਹੜਾ ਹੈਗਾ ਕਾਰਬਨਿਕ ਘਰਾਣਿਆਂ ਕੋਈ ਜਿੰਮੀ ਰੱਖਣਾਗਾ ਉਹਦੇ ਖਿਲਾਫ ਅਸੀਂ ਤਾਂ ਮਤਾ ਪਾ ਕੇ ਪੰਜਾਬ ਦੇ ਵਿਧ ਮਤ ਪ੍ਰਧਾਨ ਸਭਾ ਦੇ ਸਦਨ ਚ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਸੋ ਇੱਥੋਂ ਆਮ ਆਦਮੀ ਪਾਰਟੀ ਦੀ ਮਨਸ਼ਾ ਦੇ ਲਿਆ ਉਹ ਸਾਫ ਦਿਖਾਈ ਦੇ ਦਿਆ ਕਿ ਆਮ ਆਦਮੀ ਪਾਰਟੀ ਦੇਿਲ ਤੋਂ ਸਾਫ ਹੋਰ ਕਿਸਾਨ ਦੇ ਨਾਲ ਖੜੀ ਆ ਔਰ ਦੂਸਰੇ ਪਾਸੇ ਜਿਹੜੀਆਂ ਜਿਹੜੀਆਂ ਪੰਜਾਬ ਦੇ ਦੂਜੇ ਰਾਜਨੀਤਿਕ ਪਾਰਟੀਆਂ ਚ ਆਕਾਲੀ ਦਲਾ ਚਾਹ ਬੀਜੇਪੀ ਆ ਜਦੋਂ ਪੰਜਾਬ ਦੇ ਅੰਦਰ ਆਕਾਲੀ ਦਲਾ ਬੀਜੇਪੀ ਦਾ ਰਾਸ ਸੀਗਾ ਜਦੋਂ ਜਿਹੜੀ ਆ ਨਾਵੇਂ ਦੇ ਉੱਤੇ ਲਾਲ ਛੁਡੀ ਦਾ ਹਮਲਾ ਹੋਇਆ ਪਿੰਕ ਛੁਡੀ ਦਾ ਹਮਲਾ ਹੋਇਆ ਵਾਈਟ ਛੁਡੀ ਦਾ ਹਮਲਾ ਹੋਇਆ ਤਾਂ ਉਸਨੇ ਕਿਸਾਨ ਪ੍ਰੋਟੈਸਟ ਕਰ ਰਹੀ ਸਭ ਤੋਂ ਵੱਧ ਅਕਾ ਚਾਹਤੀ ਤੇ ਹੋਣਾ ਕਿਸਾਨਾਂ ਤੇ ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲ ਜਲਦੀ ਸਰਕਾਰ ਦੀ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਕਰਜ਼ਾ ਮਾਫ ਕਰਾਂਗੇ ਉਮੀਦਵਾਰ ਸਾਹਿਬ ਨੇ ਇੱਕ ਵਾਦਾ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਸੀ ਉਹ ਮੇ ਝੂਠਾ ਨਿਕਲਿਆ ਸੁਹਾਵਾ ਦੀ ਪਾਰਟੀ ਦੇ ਡਟ ਕੇ ਕਿਸਾਨ ਦੀ ਦਾਲ ਕਰੀਏ ਸੁਮੇਰਤਾ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਈਵੇ ਨਾਲ ਉਸ ਨੂੰ ਹਾਈਵੇ ਰੋਕ ਕੇ ਦੇਣਾ ਜਿਹੜੀ ਪੰਜਾਬ ਦੀ ਆਰਥਿਕਤਾ ਲੀਹੇ ਪੰਜਾਬ ਦੀ ਇਕਨੋਮੀ ਆ ਪੰਜਾਬ ਦਾ ਆਰਥਚਾਰਾਗਾ ਉਹ ਬਹੁਤ ਬੜੀ ਪ੍ਰਭਾਵਤ ਹੋਊਗਾ